ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਬਲੌਗ ਦੇ ਵਿੱਚ। ਤੇ ਆਪਾਂ ਲੱਗੇ ਸੀ ਸੂਟ ਦੀ ਕਟਿੰਗ ਕਰਨ। ਆਹ ਵਾਲੇ ਆਪਣੇ ਸਟਿਚ ਹੋ ਗਿਆ ਤੇ ਆਹ ਵਾਲਾ ਤਾਂ ਆਪਾਂ ਪ੍ਰੈਸ ਕਰਕੇ ਰੱਖਣਾ, ਇਹ ਵੀ ਆਪਾਂ ਪਹਿਲਾਂ ਸਟਿਚ ਕਰ ਲਿਆ ਸੀ, ਤੁਹਾਨੂੰ ਦਿਖਾ ਦਿੰਨੇ ਆ। ਦੇਖੋ, ਇਹ ਤੇ ਆਪਾਂ ਲਾਈ ਸੀ ਫਿਨਿਸ਼ਿੰਗ ਪੱਟੀ, ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਵਾਲੇ ਆਪਾਂ ਦੋ ਸੂਟ ਲੈ ਕੇ ਆਂਦੇ ਸੀ ਜਿਹੜੇ ਆਪਾਂ ਸਟਿਚ ਕਰਨੇ ਆ। ਇਹ ਆ ਜੀ ਜਫੀਰਾ ਸਿਲਕ, ਇਹਦੇ ਨਾਲ ਕਰੇਪ ਦੀ ਬਾਟਮ ਤੇ ਨਾਲੇ ਆਪਾਂ ਫੈਂਡੀ ਦਾ ਸੂਟ ਲੈ ਕੇ ਆਂਦਾ ਸੀ ਮਹਿਰੂਨ ਕਲਰ ਤੇ ਬਹੁਤ ਸ਼ਾਈਨਿੰਗ ਵਾਲਾ ਫੈਂਡੀ ਦਾ ਕੱਪੜਾ, ਤੁਸੀਂ ਦੇਖ ਸਕਦੇ ਹੋ ਜਫੀਰਾ ਸਿਲਕ, ਇਹ ਵੀ ਬਹੁਤ ਸੋਹਣਾ। ਤੇ ਇਹਨੂੰ ਤੁਸੀਂ ਕਿੱਦਾਂ ਵੀ ਕਸਟਮਾਈਜ਼ ਕਰ ਸਕਦੇ ਹੋ। ਇਹਦਾ ਪ੍ਰਾਈਸ ਸੀਗਾ, ਮੈਨੂੰ ਮਿਲਿਆ ਇਹ ਸਤਾਰਾਂ ਸੌ ਪੰਜਾਹ ਦਾ, ਜਫੀਰਾ ਦਾ, ਬੰਗਲੌਰੀ ਸਿਲਕ ਵੀ ਕਹਿ ਦਿੰਦੇ ਆ। ਆਪਾਂ ਇਹਨਾਂ ਨੂੰ ਕਿੱਦਾਂ ਵੀ ਕਸਟਮਾਈਜ਼ ਕਰ ਸਕਦੇ ਹਾਂ ਨਾ, ਚਾਹੇ ਬਾਟਮ ਤੇ ਵਰਕ ਕਰਾ ਲਓ, ਚਾਹੇ ਤੁਸੀਂ ਹੈਂਡ ਵਰਕ ਵੀ ਕਰਾ ਸਕਦੇ ਹੋ ਇਹਦੇ ਵਿੱਚ, ਤੇ ਬਾਟਮ ਦੇ ਨਾਲ ਦਾ ਪੈਚ ਲਗਾ ਕੇ ਵਰਕ ਵੀ ਕਰਾ ਸਕਦੇ ਹਾਂ, ਮਸ਼ੀਨੀ ਵਰਕ। ਤੇ ਇਹਨੂੰ ਆਪਾਂ ਪਲੇਨ ਵੀ ਬਣਾ ਸਕਦੇ ਹਾਂ ਤੇ ਵਰਕ ਵੀ ਕਰਾ ਸਕਦੇ ਹਾਂ ਨਾ। ਬਹੁਤ ਸੋਹਣੇ ਲੱਗਦੇ ਆ ਇਹ ਸੂਟ, ਮੈਨੂੰ ਤਾਂ ਖਾਸ ਕਰਕੇ ਬਹੁਤ ਸੋਹਣਾ ਲੱਗਿਆ। ਤੇ ਆਪਾਂ ਹੁਣ ਇਹਦੀ ਸਟਿਚਿੰਗ ਕਰਾਂਗੇ। ਤੇ ਆਪਾਂ ਪਹਿਲਾਂ ਇਹ ਕੱਪੜੇ ਚੱਕ ਦਈਏ, ਫਿਰ ਆਪਾਂ ਇਹਦੀ ਸਟਿਚਿੰਗ ਕਰਨ ਲੱਗਾਂਗੇ, ਕਟਿੰਗ ਕਰਾਂਗੇ ਤੇ ਫਿਰ ਸਟਿਚਿੰਗ ਕਰਾਂਗੇ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ। ਅੱਜ ਤਾਂ ਮੌਸਮ ਵਧੀਆ ਸੀਗਾ ਹਨਾ, ਅੱਜ ਧੁੱਪ ਕੱਢ ਲਈ ਸੀ। ਤੁਹਾਨੂੰ ਦਿਖਾਉ,
ਕਿਤੇ ਕਿਹੜਾ ਇੱਕ ਕਿਤੇ।
ਦੇਖੋ ਸਾਡੀ ਕੁੜੀ ਨੱਚਣ ਦੀ।
ਹਮ ਤੁਮ ਕਰੀ ਆਪਾਂ ਦੋਂਦੇ ਕਰੀ ਤੂੰ ਤੂੰ ਵੀ ਕਰ ਬਾਈ, ਤੂੰ ਵੀ।
ਮੈਂ ਇੱਥੋਂ ਨੱਚਿਆ ਨਹੀਂ ਜਾਂਦਾ। ਸਟਾਈਲ ਕਿਹੜਾ ਪਾਇਆ ਕੱਪੜਿਆਂ ਦਾ?
ਇਹ ਬਲੂ।
ਹਾਂ, ਨਹੀਂ, ਇਹ ਤਾਂ ਬਲੈਕ ਆ।
ਇਹ
ਆਹ ਹੁਣ ਗਰਮੀ ਹੈ, ਹਾਫ ਹਾਫ ਪੈਂਟ ਪਾਉਣ ਨੂੰ।
ਹੈ ਹਾਫ ਸੈਟ।
ਹਾਂ,
ਹਾਫ ਬੱਲੇ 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 ਬੱਲੇ।
ਹਾਂਜੀ, ਆਪਾਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਸੂਟ ਦੀ ਕਟਿੰਗ ਕਰਾਂਗੇ, ਤੇ ਫਿਰ ਮੇਰਾ ਮੂਡ ਚੇਂਜ ਹੋ ਗਿਆ ਵੀ ਆਪਾਂ ਕਟਿੰਗ ਨਹੀਂ ਕਰਦੇ, ਤੇ ਮੈਂ ਵਰਕ ਕਰਨਾ ਸਟਾਰਟ ਕਰਤਾ, ਤੁਹਾਨੂੰ ਦਿਖਾਉਣੀ ਆ। ਤੇ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਮੈਂ ਇੱਦਾਂ ਇਹਨਾਂ ਤੇ ਮੋਤੀ ਲਗਾ ਕੇ ਜਰੀ ਨਾਲ, ਆਰੀ ਨਾਲ ਵਰਕ ਕਰਨਾ ਸ਼ੁਰੂ ਕਰਤਾ। ਤੇ ਮੈਂ ਸੋਚਿਆ ਕਿਉਂ ਨਾ ਹਨਾ ਇਹਨੂੰ ਥੋੜ੍ਹਾ ਜਿਹਾ ਆਪਾਂ ਡਿਫਰੈਂਟ ਜਿਹੀ ਲੁੱਕ ਦੇ ਦਈਏ, ਥੋ ਜਮਾਂ ਹਲਕਾ ਵਰਕ ਕਰਕੇ ਕੋਰਨਰਾਂ 'ਤੇ ਆਪਾਂ ਇਹ ਫਲਾਵਰ ਪਾਵਾਂਗੇ। ਤੁਹਾਨੂੰ ਜਦੋਂ ਇਹ ਸਾਰਾ ਸੂਟ ਬਣ ਗਿਆ ਨਾ, ਮੈਂ ਉਦੋਂ ਪੂਰੀ ਲੁੱਕ ਦਿਖਾਉਂਗੀ ਇਹਦੀ। ਤੇ ਮੈਂ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ। ਦੇਖੋ ਜੀ, ਇੱਦਾਂ ਮੈਂ ਹੈ ਨਾ ਜਰੀ ਨਾਲ ਵਰਕ ਕਰਨਾ ਸ਼ੁਰੂ ਕਰਤਾ, ਤੇ ਨਾਲੇ ਮੈਨੂੰ ਐਂ ਹੋ ਗਿਆ ਵੀ ਮੈਂ ਆਪਾਂ ਸਿੱਖ ਲਾਂਗੇ, ਤੇ ਮੈਂ ਪਹਿਲੀ ਵਾਰ ਵਰਕ ਕਰ ਰਹੀ ਹਾਂ ਸੂਟ 'ਤੇ। ਨਾਲ ਤਾਂ ਇਹ ਇੱਦਾਂ ਐਂ ਹੋ ਗਿਆ ਵੀ ਮੈਨੂੰ ਐਂ ਹੋ ਗਿਆ ਵੀ ਸਿੱਖ ਲੂੰਗੀ ਮੈਂ। ਤੇ ਮੇਰੇ ਕੋਲ ਇਹ ਸਮਾਨ ਪਿਆ ਸੀ ਆਰੀ ਵਰਕ ਦਾ, ਤੇ ਮੈਂ ਵਰਕ ਨਹੀਂ ਸੀ ਕੀਤਾ ਵੈਸੇ, ਆਰੀ ਸਿੱਖ ਗਈ ਸੀ ਚਲਾਉਣੀ ਤੇ ਮੋਤੀ ਵਗੈਰਾ ਲਾਉਣੀ ਸਿੱਖ ਗਈ ਸੀ। ਤੇ ਹੁਣ ਅੱਜ ਆਪਾਂ ਫਲਾਵਰ ਬਣਾ ਕੇ ਤੇ ਡਿਜ਼ਾਈਨ ਕਰਕੇ ਹੈ ਨਾ ਮੈਂ ਵਰਕ ਕਰਨਾ ਸਟਾਰਟ ਕੀਤਾ ਗਾ। ਤੇ ਤੁਹਾਨੂੰ ਮੈਂ ਅੱਗੇ ਵੀ ਅੱਗੇ ਵੀਡੀਓ ਦੇ ਵਿੱਚ ਹੈ ਨਾ ਇਹ ਦਿਖਾਉਂਗੀ ਜਦੋਂ ਇਹ ਵਰਕ ਕੰਪਲੀਟ ਹੋ ਗਿਆ। ਥੋੜ੍ਹਾ ਜਿਹਾ ਇਹਨੂੰ ਟਾਈਮ ਤਾਂ ਲੱਗੂਗਾ, ਇਹ ਜਲਦੀ ਨਹੀਂ ਹੁੰਦਾ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਿਹਾ ਕਰੋ ਤੇ ਤੁਹਾਨੂੰ ਨਵੀਆਂ ਤੋਂ ਨਵੀਆਂ ਚੀਜ਼ਾਂ ਦਿਖਾਉਂਗੀ ਮੈਂ। ਤੁਸੀਂ ਕੱਪੜਾ ਦੇਖ ਸਕਦੇ ਹੋ, ਬਹੁਤ ਸਾਇ ਸਾਈਨ ਕਰਦਾ ਇਹ ਕੱਪੜਾ, ਸਾਈਨਿੰਗ ਬਹੁਤ ਹੈ ਇਹਦੇ ਵਿੱਚ। ਦੇਖੋ, ਤੇ ਬਹੁਤ ਵਧੀਆ, ਮੈਨੂੰ ਬਹੁਤ ਵਧੀਆ ਹੈ ਨਾ ਲੱਗਦਾ ਤੇ ਬਹੁਤ ਪਸੰਦ ਆਇਆ। ਤੇ ਜਿੱਦਾਂ ਹੈ ਨਾ ਗਰਮੀ ਦੇ ਸੀਜ਼ਨ ਦੇ ਵਿੱਚ ਵੀ ਆਪਾਂ ਵੀਅਰ ਕਰ ਸਕਦੇ। ਥੋੜ੍ਹੀ ਜਿਹੀ ਇਹਦੇ ਥੱਲੇ ਨਾ ਲਾਈਨਿੰਗ ਤੁਸੀਂ ਲਗਾਇਓ, ਚਾਹੇ ਤੁਸੀਂ ਟਾਫਟਾ ਲਗਾ ਸਕਦੇ ਹੋ। ਵੈਸੇ ਟਾਫਟਾ ਦੀ ਨੀਡ ਨਹੀਂ ਹੈਗੀ, ਕਿਉਂਕਿ ਇਹ ਇਹਦੇ ਥੱਲੇ ਨਾ ਕਾਟਨ ਵਾਲੀ ਲਾਈਨਿੰਗ ਲੱਗ ਜੂਗੀ, ਜਿਹੜੀ ਆਪਾਂ ਵੈਲ ਦੀ ਲਗਾਉਂਦੇ ਹਾਂ ਨਾ, ਫੁੱਲ ਵੈਲ ਕਹਿ ਦਿੰਦੇ ਹਾਂ ਜਾਂ ਕਿਵੇਂ ਵੀ। ਥੋੜ੍ਹੀ ਜਿਹੀ ਹਲਕੀ ਵਾਲੀ ਮੈਂ ਲਗਾਉਂਗੀ, ਕਿਉਂਕਿ ਮੈਨੂੰ ਜ਼ਿਆਦਾ ਹੈਵੀ ਪਸੰਦ ਨਹੀਂ, ਫਿਰ ਸੂਟ ਹੈਵੀ ਜਿਹਾ ਹੋ ਜਾਂਦਾ ਹੈਗਾ। ਸਰਦੀ ਤਾਂ ਘੱਟ ਟਾਈਮ ਹੁੰਦੀ ਹੈ ਨਾ, ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਤੇ ਗਰਮੀ ਦੇ ਲਈ ਆਪਾਂ ਇਹ ਸੂਟ ਰੈਡੀ ਕਰਾਂਗੇ। ਤੇ ਮੈਨੂੰ ਬਹੁਤ ਵਧੀਆ ਲੱਗਿਆ, ਚਾਹੇ ਸਰਦੀ 'ਚ ਪਾਈ ਜਾਂਦੀ, ਗਰਮੀ 'ਚ, ਮੈਂ ਤਾਂ ਦੋਨੋਂ ਸੀਜ਼ਨਾਂ 'ਚ ਪਾਉਂਗੀ ਇਹਨੂੰ, <laughs> ਮੈਨੂੰ ਬਹੁਤ ਪਸੰਦ ਹੈ। ਤੇ ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਵਰਕ ਕਰਕੇ। ਹਾਂਜੀ, ਆਪਾਂ ਇੰਨਾ ਕੁ ਡਿਜ਼ਾਈਨ ਪਾਇਆ ਗਾ, ਮੈਂ ਤੁਹਾਨੂੰ ਦੂਜੂ ਦਿਖਾਉਣੀ ਹੈ ਨਾ। ਤੇ ਸਾਰੇ ਦਿਨ ਦੇ ਵਿੱਚ ਮੈਂ ਇੰਨਾ ਕੁ ਕੰਮ ਕੀਤਾ। ਦੇਖੋ ਜੀ, ਨੇੜੇ ਤੋਂ ਦਿਖਾਉਣੀ ਆ ਤੁਹਾਨੂੰ ਡਿਜ਼ਾਈਨ, ਸੋਹਣਾ ਲੱਗਦਾ, ਬਹੁਤ ਸੋਹਣਾ ਬਣਿਆ। ਤੇ ਥੋੜ੍ਹਾ ਜਿਹਾ ਇੱਕ ਮੇਰੇ ਕੋਲੇ ਆਰੀ ਨਹੀਂ ਹੈਗੀ, ਜਿਹੜੀ ਆਰੀ ਨਾਲ ਇਹ ਮੋਤੀ ਵਗੈਰਾ ਲੱਗਦੇ ਨੇ, ਤੇ ਉਹ ਵਾਲੀ ਆਰੀ ਨਹੀਂ ਹੈਗੀ ਆਪਣੇ ਕੋਲੇ।
ਉਹ ਵਾਲੀ ਆਪਣੇ ਕੋਲੇ ਆਰੀ ਨਹੀਂ ਹੈਗੀ, ਆਰੀ ਆਪਾਂ ਨੂੰ ਉਹ ਮੰਗਾਉਣ ਵਾਲੀ ਹੈ, ਟੁੱਟ ਗਈ ਹੈਗੀ ਸੀਗੀ। ਇਹ ਆਪਣੇ ਕੋਲੇ ਹੈਗੀ ਹੈਗੀ ਟੂਲਿਪ ਦੀ ਚੌਦਾਂ ਨੰਬਰ। ਜੇ ਤੁਹਾਨੂੰ ਇਹ ਡਿਜ਼ਾਈਨ ਚਾਹੀਦਾ ਹੋਇਆ ਹੈ ਨਾ, ਮੈਂ ਦੂਸਰੇ ਪਾਸੇ ਬਣਾਉਂਗੀ, ਜਦੋਂ ਦੂਸਰੇ ਪਾਸੇ ਕੱਢੂੰਗੀ ਆਰੀ ਨਾਲ, ਤੇ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰ ਦੂੰਗੀ। ਜੇ ਤੁਸੀਂ ਕਮੈਂਟ ਦੇ ਵਿੱਚ ਲਿਖ ਕੇ ਦੱਸਿਓ ਜ਼ਰੂਰ ਵੀ ਤੁਹਾਨੂੰ ਇਹ ਡਿਜ਼ਾਈਨ ਚਾਹੀਦਾ। ਤੇ ਜਿੱਦਾਂ ਦਾ ਮੈਂ ਇਹ ਇੱਕ ਪਾਸੇ ਕਰ ਲਾਂ, ਫਿਰ ਤੁਹਾਨੂੰ ਮੈਂ ਸਾਰਾ ਇਹਦੀ ਲੁੱਕ ਦਿਖਾਉਂਗੀ ਵੀ ਕਿੱਦਾਂ ਬਣਿਆ। ਤੇ ਤੁਸੀਂ ਵੀ ਭੈਣੋ ਸੋਹਣੇ ਸੋਹਣੇ ਸੂਟ ਇੱਦਾਂ ਹੈ ਨਾ ਘਰ ਦੇ ਵਿੱਚ ਬਣਾ ਸਕਦੇ ਹੋ। ਬਹੁਤ ਸੌਖਾ ਗਾ, ਕੋਈ ਬਹੁਤਾ ਔਖਾ ਕੰਮ ਨਹੀਂ। ਤੇ ਆਪਾਂ ਵੀਡੀਓ ਸ਼ੇਅਰ ਕਰਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੇ ਪਹਿਲੀ ਵਾਰ ਵੀਡੀਓ ਦੇਖਦੇ ਹੋ।